ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਟਨਾ ਸਾਹਿਬ ਪਹੁੰਚਣ ਵਾਲੇ ਹਾਂ। ਬਹੁਤ ਵਧੀਆ ਰੋਡ ਮਿਲਿਆ ਸਾਨੂੰ। ਪਹਿਲਾਂ ਪਿੱਛੋਂ ਦਿੱਲੀ ਤੋਂ ਅਸੀਂ AMP ਚੜ੍ਹੇ, ਫਿਰ ਯਮੁਨਾ ਐਕਸਪ੍ਰੈਸ। ਇਹ ਕਿਹੜਾ ਰੋਡ ਆ?
ਪਰਾਂਚਲ ਐਕਸਪ੍ਰੈਸ।
ਉੱਤਰਾਂਚਲ।
ਪਰਾਂਚਲ ਐਕਸਪ੍ਰੈਸ।
ਪਰਾਂਚਲ ਐਕਸਪ੍ਰੈਸ। ਇਹ ਸਿੱਧਾ ਪਟਨਾ ਸਾਹਿਬ ਜਾਂਦਾ। ਰੋਡ ਹੀ ਬੜੇ ਵਧੀਆ ਬਣ ਗਏ, ਜਾਂਦੀਆਂ ਗੱਡੀਆਂ
6 ਲੇਨ।
6 ਲੇਨ। ਸੋ ਆਹ ਐਂ ਵਧੀਆ ਰੋਡ ਜਾਂਦੇ ਆ। ਆਹ ਸਾਡਾ ਡਰਾਈਵਰ ਚਲਾਉਣ ਡਿਆ ਗੱਡੀ। ਤੇ ਆਹ ਮਗਰ ਸੰਗਤਾਂ ਦੇ ਦਰਸ਼ਨ ਕਰ ਲਓ। ਸੰਗਤਾਂ ਛਕਦੀਆਂ ਛਕਾਉਂਦੀਆਂ ਜਾਂਦੀਆਂ, ਨਾਲ ਦਾਸ ਵੀ ਆ। ਇਧਰ ਬ੍ਰਹਮ ਗਿਆਨੀ ਜੀ ਬੈਠੇ ਆ। ਆਹ ਬ੍ਰਹਮ ਗਿਆਨੀ ਜੀ ਹੈ ਜੀ।
ਬਾਬਾ ਜੀ ਨਾ ਯਾਰ।
ਇਹ ਕਹਿੰਦੇ ਆ, ਇਹ ਬ੍ਰਹਮ ਗਿਆਨੀ ਹੈ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਜੀ।
ਵੀਰ ਜੀ ਕਹਿੰਦੇ ਸੀ ਮੈਂ ਦੇਖਿਆ ਹਾਂ। ਯਾਤਰਾ ਸਾਡੀ ਬਹੁਤ ਅੱਛੀ ਜਾ ਰਹੀ ਹੈ। ਅਗਲੀ ਜਿਹੜੀ ਯਾਤਰਾ ਉਹ ਵੀ ਬਹੁਤ ਅੱਛੀ ਰਹੇਗੀ, ਵਾਹਿਗੁਰੂ ਦੀ ਕਿਰਪਾ ਨਾਲ।
ਹਾਂ, ਚੜ੍ਹਦੀ ਕਲਾ 'ਚ।
ਚੜ੍ਹਦੀ ਕਲਾ।
ਭਾਈ ਦੇ ਜਿਹੜਾ Gyani Waryam Singh ਦੇ ਨਾਂ ਤੇ YouTube ਤੇ ਚੈਨਲ ਹੈ, ਉਹਦਾ ਦਾਸ ਲਾਈਵ ਕਰਦਾ ਤੇ ਫੇਸਬੁੱਕ ਵੀ ਜੋ ਦਾਸ ਦੇ ਨਾਂ ਦੀ, Gyani Waryam Singh ਦੇ ਨਾਂ ਦੀ, ਆਪ ਜੀ ਉੱਤੇ ਵੀ ਵੇਖ ਸਕਦੇ ਜੇ। ਸੋ ਦਾਸ ਨੇ ਜਿੰਨੇ ਵੀ ਗੁਰਦੁਆਰੇ ਸਾਹਿਬ, ਭਾਵੇਂ ਅਨੰਦਪੁਰ ਸਾਹਿਬ ਗਿਆ, ਗੁਰੂ ਕੇ ਲਾਹੌਰ ਗਿਆ, ਜਾਂ ਸ੍ਰੀ ਅਕਾਲ ਤਖਤ ਸਾਹਿਬ, ਦਰਬਾਰ ਸਾਹਿਬ, ਹਰਿਮੰਦਰ ਸਾਹਿਬ, ਛੇਹਰਟਾ ਸਾਹਿਬ, ਗੁਰੂ ਕੀ ਵਡਾਲੀ, ਸੰਨ ਸਾਹਿਬ, ਗੁਰੂ ਅਮਰਦਾਸ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਹੋਏ, ਬਾਸਰ ਕੇ ਗਿੱਲਾਂ, ਬਾਬਾ ਬੁੱਢਾ ਜੀ, ਤੇ ਫਿਰ ਉੱਥੋਂ ਚੱਲ ਕੇ ਮੁਕਤਸਰ ਸਾਹਿਬ, ਤੇ ਉੱਥੇ ਜਿੰਨੇ ਗੁਰਦੁਆਰਾ ਸਾਹਿਬ ਦਰਸ਼ਨਦਾਰੀ ਕਰਕੇ ਦਮਦਮਾ ਸਾਹਿਬ, ਦਮਦਮਾ ਸਾਹਿਬ ਤੋਂ ਚੱਲ ਕੇ ਹੀ ਰਾਤੀ ਗੁਰੂ ਕੇ ਤਾਲ, ਗੁਰਦੁਆਰਾ ਦੂਖਨਿਵਾਰਨ ਸਾਹਿਬ ਆਗਰਾ ਵਿੱਚ ਰੁਕੇ ਸਾਂ। ਹੁਣ ਆਗਰੇ ਤੋਂ ਚੱਲ ਕੇ ਸਿੱਧਾ ਹੀ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਜਾ ਕੇ ਰੁਕਣਾ ਹੈ। ਸੋ ਜਾ ਰਹੇ ਹਾਂ। ਸੋ ਰਾਤ ਨੂੰ 8, 8:30 ਵਜੇ ਪਹੁੰਚ ਜਾਣਾ ਵਾ। ਲਾਗੇ ਆ ਕੇ 200 ਕਿਲੋਮੀਟਰ ਰਹਿ ਗਿਆ ਸਾਰਾ ਹੀ।
ਸੋ ਗੁਰੂ ਮਹਾਰਾਜ ਬੜੀ ਕਿਰਪਾ ਕੀਤੀ ਹੈ। ਅੱਗੇ ਵੀ ਮਹਾਰਾਜ ਯਾਤਰਾ ਸੱਚੀ ਕਰੇ, ਚੜ੍ਹਦੀ ਕਲਾ ਕਰੇ। ਸੋ ਇਹ ਦਾਸ ਪੰਜਾਂ ਤਖਤਾਂ ਦੀ ਯਾਤਰਾ ਦੂਸਰੀ ਵਾਰੀ ਜਾ ਰਿਹਾ। ਅੱਗੇ ਵੀ ਗੁਰੂ ਸਾਹਿਬ ਕਿਰਪਾ ਕਰਨ, ਇਸ ਤਰ੍ਹਾਂ ਜਾਂਦੇ ਰਹੀਏ, ਮਹਾਰਾਜ ਬੁਲਾਉਂਦੇ ਰਹਿਣ। ਜਿਸ ਤਰ੍ਹਾਂ ਆਪਾਂ ਆਪਣੇ ਰਿਸ਼ਤੇਦਾਰਾਂ ਦੇ, ਬੀਬੀਆਂ ਆਪਣੇ ਪੇਕਿਆਂ ਦੇ ਜਾਂਦੀਆਂ ਤੇ ਭਰਾ ਆਪਣੇ ਭਰਾ ਨੂੰ ਮਿਲਣ ਜਾਂਦੇ ਆ। ਸੋ ਇਸ ਤਰ੍ਹਾਂ ਸੱਚੇ ਪਾਤਸ਼ਾਹ ਗੁਰੂ ਸਾਹਿਬ ਕਿਰਪਾ ਕਰਨ, ਸਾਨੂੰ ਵੀ ਸਾਡੇ ਪਿਤਾ ਜਿਸ ਤਰ੍ਹਾਂ ਧੀਆਂ ਦੇ।